ਦਾ ਜੀਪ ਦਾ ਜੇਤੂ, ਪੰਦਰਾਂ ਰੇਡਾਂ ਪਾਈਆਂ ਤੇ ਪੰਦਰਾਂ ਹੀ ਨੰਬਰ ਲੈ ਗਿਆ। ਖੀਰਾ ਵਾਲੀਆ ਬੁਲਟ ਬੈਸਟ ਬਣੇ। ਇੱਕ ਵਾਰੀ ਤਾੜੀਆਂ ਉਸ ਗੱਭਰੂ ਲਈ ਜ਼ੋਰਦਾਰ ਮਾਰਿਓ। ਖੀਰਾ ਵਾਲੀਆ ਬੁਲਟ ਕਿਸ਼ਨਪੁਰੇ ਦੇ ਕਬੱਡੀ ਕੱਪ ਦਾ ਬੈਸਟ ਰੇਡਰ। ਇੱਕ ਜੀਪ ਦੁਆਬੇ ਚਲੀ ਗਈ ਹੈ ਤੇ ਦੂਜੀ ਜੀਪ। ਸੱਤ ਟੱਚ, ਛੇ ਜੱਫੇ। ਜਥੇਦਾਰ ਚੰਨਣ ਸਿੰਘ ਘਾਂਗੇ ਵਾਲੇ ਦਾ ਪੋਤਰਾ ਗੁਰਵਿੰਦਰ ਘਾਂਗਾ ਬੈਸਟ ਬਣੇ। ਇੱਕ ਵਾਰੀ ਘਾਂਗੇ ਵਾਲੇ ਨੇ ਵੀ ਤਾੜੀਆਂ ਜ਼ੋਰਦਾਰ ਮਾਰਿਓ। ਗੁਰਵਿੰਦਰ ਘਾਂਗਾ ਬੈਸਟ ਜਾਫੀ ਤੇ ਬੁਲਟ ਬੈਸਟ ਰੇਡਰ। ਦੋਨਾਂ ਵੀਰਾਂ ਨੂੰ, ਦੋਨਾਂ ਟੀਮਾਂ ਨੂੰ, ਸਾਰੇ ਪ੍ਰਮੋਟਰਾਂ ਸਮੋਟਰਾਂ ਨੂੰ ਬਹੁਤ ਵੱਡੀ ਮੁਬਾਰਕਬਾਦ। ਲੱਭ
ਬਾਈ ਜੀ, ਸਾਈਡ ਤੇ ਹੋ ਜਾਓ ਹੁਣ। ਇਹ ਮੇਰੇ ਵੀਰੋ, ਬਾਪੂ ਤਰਸੇਮ ਸਿੰਘ ਭੰਡਾਲ ਦਾ ਪੋਤਾ ਹਰਮਨ ਬੁਲਟ, ਕਹਿੰਦੇ ਦਾਦੇ ਦੇ ਜਾਣ ਮਗਰੋਂ ਉਹ ਕਹਿੰਦੇ ਜੀ ਅੱਜ ਆ ਮੇਰੇ ਵੀਰੋ ਪਹਿਲੀ ਜੀਤ ਜਿੱਪੀ ਆ ਤੇ ਪਹਿਲੀ ਦਾਦਾ ਜੀ ਮੇਰੇ ਵੀਰੋ ਸਮਰਪਿਤ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ ਹਰਮਨ ਬੁਲਟ ਲਈ ਤੇ ਬਾਪੂ ਤਰਸੇਮ ਸਿੰਘ ਭੰਡਾਲ ਲਈ। ਮੇਰੇ ਵੀਰੋ, ਕਹਿੰਦਾ ਉਹ ਮੋਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ। ਹਰਮਨ ਬੁਲਟ ਆਓ ਮੇਰੇ ਵੀਰੋ, ਅੱਜ ਮੇਰੇ ਵੀਰੋ ਕਿਸ਼ਨਪੁਰੇ ਦੀ ਧਰਤੀ ਦਾ, ਆਓ ਕਹਿੰਦੇ ਸੰਤ ਬਾਬਾ ਵਿਸਾਖਾ ਸਿੰਘ ਜੀ ਦੇ ਵੱਡੇ ਕਬੱਡੀ ਕੱਪ ਦਾ ਬੈਸਟ ਰੇਡਰ ਨਿਕਲਿਆ। ਇੱਕ ਵਾਰੀ ਹਰਮਨ ਬੁਲਟ ਲਈ ਜ਼ੋਰਦਾਰ ਤਾੜੀਆਂ ਲਾ ਦਿਓ। ਅੱਜ ਦਾ ਬੈਸਟ ਜਾਫੀ ਗੁਰਵਿੰਦਰ ਕਾਂਗੇ ਵਾਲਾ। ਹਾਏ ਬੀਬੀ, ਕਾਂਗੇ ਵਾਲਾ ਆ ਗਿਆ। ਜਿਹੜੇ ਗੁਰਵਿੰਦਰ ਨੂੰ ਪਿਆਰ ਕਰਦੇ, ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ। ਅੱਜ ਕਿਸ਼ਨਪੁਰੇ ਦੇ ਕਬੱਡੀ ਕੱਪ ਦਾ ਮੇਰੇ ਵੀਰੋ ਬੈਸਟ ਜਾਫੀ, ਲੰਡੀ ਜੀਪ ਦਾ ਜੇਤੂ ਬਣ ਗਿਆ ਗੁਰਵਿੰਦਰ ਕਾਂਗੇ ਵਾਲਾ। ਬੋਲੇ ਸੋ ਨਿਹਾਲ। ਉਧਰ ਗੁਰਵਿੰਦਰ ਕਾਂਗੇ ਵਾਲਾ ਵੀਰ ਕਹਿੰਦਾ ਕਹਿੰਦਾ ਜਿਹੜੀ ਮੈਂ ਜੀਪ ਜਿੱਤੀ ਕਿਸ਼ਨਪੁਰੇ ਦੇ ਕੱਪ ਤੋਂ ਬੈਸਟ ਜਾਫੀ ਬਣ ਕੇ, ਮੇਰੀ ਜੀਪ ਵੀ ਬਾਪੂ ਤਰਸੇਮ ਸਿੰਘ ਭੰਡਾਲ ਨੂੰ ਸਮਰਪਿਤ ਆ। ਜ਼ੋਰਦਾਰ ਤਾੜੀ ਲਾ ਦਿਓ। ਯਾਰੀ ਜੱਟ ਦੀ ਤੂਤ ਦਾ ਮੋਛਾ ਕਦੇ ਨਾ ਵਿਚਾਲੋਂ ਟੁੱਟਦੀ। ਇਹ ਵੀ ਕਹਿੰਦੇ ਬਾਪੂ ਤਰਸੇਮ ਸਿੰਘ ਭੰਡਾਲ ਨੂੰ ਸਮਰਪਿਤ ਆ। ਹਰਮਨ ਬੁਲਟ ਦੇ ਨਾਲ ਯਾਰੀ ਆ। ਹਰਮਨ ਬੁਲਟ ਕਿਸ਼ਨਪੁਰੇ ਦੇ ਕੱਪ ਦਾ ਬੈਸਟ ਰੇਡਰ ਨਿਕਲਿਆ ਤੇ ਗੁਰਵਿੰਦਰ ਕਾਂਗੇ ਵਾਲਾ ਬੈਸਟ ਜਾਫੀ ਨਿਕਲਿਆ। ਗੁਰਵਿੰਦਰ ਕਾਂਗੇ ਵਾਲਾ ਕਹਿੰਦਾ ਇਹ ਜਿਹੜੀ ਜੀਪ ਆ, ਇਹ ਵੀ ਬਾਪੂ ਤਰਸੇਮ ਸਿੰਘ ਭੰਡਾਲ ਨੂੰ ਸਮਰਪਿਤ ਆ ਕਿ ਝੱਖੜ ਚਲੇ ਜਾਂਦੇ ਨੇ, ਤੂਫਾਨ ਚਲੇ ਜਾਂਦੇ ਨੇ, ਜ਼ਿੰਦਗੀ 'ਚ ਅੱਛੇ ਇਨਸਾਨ ਚਲੇ ਜਾਂਦੇ ਆ, ਪਰ ਘਾਟ ਰੜਕਦੀ ਰਹਿੰਦੀ ਆ ਕਿ ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ। ਉਹ ਮੌਜਾਂ ਭੁੱਲਣੀਆਂ ਨਹੀਂ ਉਹ ਬਾਪੂ ਦੇ ਸਿਰ ਤੇ ਕਰੀਆਂ। ਗੁਰਵਿੰਦਰ ਕਾਂਗੇ ਵਾਲਾ ਬੈਸਟ ਜਾਫੀ ਆ, ਬੈਸਟ ਜਾਫੀ ਆ ਗੁਰਵਿੰਦਰ ਕਾਂਗੇ ਵਾਲਾ। ਬਈ ਜਿਹੜੇ ਜਿਹੜੇ ਕਾਂਗੇ ਵਾਲੇ ਨੂੰ ਪਿਆਰ ਕਰਦੇ, ਜ਼ੋਰਦਾਰ ਤਾੜੀ ਲਾ ਦਿਓ। ਅੱਜ ਕਿਸ਼ਨਪੁਰ ਕਲਾਂ।